ਸੂਬੇ ਦੇ ਬਿਜਲੀ ਢਾਂਚੇ ਦੀ ਕੁਸ਼ਲਤਾ ਅਤੇ ਕਾਰਗੁਜ਼ਾਰੀ ਨੂੰ ਵਧਾਉਣ ਲਈ ਪੰਜਾਬ ਸਰਕਾਰ ਨੇ ਪ੍ਰਾਈਵੇਟ ਪਲਾਂਟ ਖਰੀਦ ਕੇ ਇਤਿਹਾਸ ਰਚਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਇੱਕ ਹਜ਼ਾਰ ਅੱਸੀ ਕਰੋੜ ਰੁਪਏ ਦੀ ਲਾਗਤ ਨਾਲ ਪੰਜ ਸੌ ਚਾਲੀ ਮੈਗਾਵਾਟ ਜੀਵੀਕੇ ਪਾਵਰ ਦੀ ਮਲਕੀਅਤ ਵਾਲੇ ਗੋਇੰਦਵਾਲ ਪਾਵਰ ਪਲਾਂਟ ਨੂੰ ਖਰੀਦ ਕੇ ਸਫਲਤਾ ਦੀ ਨਵੀਂ ਕਹਾਣੀ ਲਿਖੀ। ਇਸ ਦੇ ਨਾਲ ਹੀ ਇਸ ਪਲਾਂਟ ਦਾ ਨਾਮ ਬਦਲ ਕੇ ਤੀਜੇ ਗੁਰੂ ਸਾਹਿਬ ਦੇ ਨਾਮ ਉੱਤੇ ਸ੍ਰੀ ਗੁਰੂ ਅਮਰਦਾਸ ਥਰਮਲ ਪਾਵਰ ਪਲਾਂਟ ਰੱਖਿਆ ਗਿਆ। ਇਸ ਥਰਮਲ ਪਲਾਂਟ ਦੀ ਸਮਰੱਥਾ ਇਕਾਹਠ ਫੀਸਦੀ ਸੀ, ਜਦੋਂ ਕਿ ਪੰਜਾਬ ਸਰਕਾਰ ਵੱਲੋਂ ਖਰੀਦਣ ਤੋਂ ਪਹਿਲਾਂ ਇਸ ਵਿੱਚੋਂ ਸਿਰਫ ਚੌਂਤੀ ਫੀਸਦ ਤੱਕ ਦੀ ਹੀ ਵਰਤੋਂ ਹੁੰਦੀ ਸੀ।
ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਹੋਰ ਫਾਇਦਾ ਹੋਊਗਾ। ਕੋਲਾ ਆਪਣੇ ਕੋਲੇ ਆਮ ਹੈ, ਆਪਾਂ ਨੇ ਕੋਲੇ ਦੀ ਖਾਨ ਚਲਾ ਲਈ, ਕੋਲਾ ਆਪਣੇ ਕੋਲੇ ਆਮ ਹੈ, ਇਸੇ ਕਰਕੇ ਥਰਮਲ ਪਲਾਂਟ ਖਰੀਦ ਲਿਆ। ਹੁਣ ਤਿੰਨ ਆਪਣੇ ਹੋ ਗਏ, ਦੋ ਨੇ ਪ੍ਰਾਈਵੇਟ। ਇਹਨਾਂ ਦੋਨਾਂ ਨੂੰ ਵੀ ਕਿਹਾ ਹੋਇਆ ਵੀ ਜੇ ਕਦੇ ਹੋਵੇ ਮੂਡ ਦੱਸਿਓ, ਖਰੀਦ ਲਾਂਗੇ। ਪਹਿਲੀ ਵਾਰ ਹੋਇਆ ਕਿ ਸਰਕਾਰ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਕਿਉਂਕਿ ਨੀਅਤ ਸਾਫ਼ ਹੈ।
ਇਸ ਵਕਤ Firozpur ਦੇ ਹਬੀਬਕੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸੇਵਾ ਕਾਰਜਾਂ ਵਾਲੇ ਸੰਗਤਾਂ ਨੇ ਵੱਟ ਕੱਢੇ ਹੋਏ ਨੇ, ਕਿਉਂਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਤਮਾਮ ਲੋਕ ਜਿਹੜੇ ਨੇ ਇਸ ਵਕਤ ਜੁਟੇ ਹੋਏ ਨੇ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਬਾਈ ਜੀ ਮਲੇਰਕੋਟਲੇ ਤੋਂ ਪਹੁੰਚੇ ਹੋਏ ਨੇ ਅਤੇ ਇੱਥੇ ਲੰਗਰ ਜਿਹੜਾ ਹੈਗਾ ਉਹ ਲਗਾਇਆ ਗਿਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਬਿਰਿਆਨੀ ਜਿਹੜੀ ਹੈਗੀ ਹੈ ਉਹ ਵਰਤਾਈ ਜਾ ਰਹੀ ਹੈ ਅਤੇ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਨਾਲ ਇੱਕ ਭਾਈਚਾਰਾ ਜਿਹੜਾ ਹੈਗਾ ਆਪਸੀ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਤਾਂ ਬੇਹੱਦ ਖੂਬਸੂਰਤ ਇਹ ਤਸਵੀਰ ਹੈ ਪੰਜਾਬ ਦੀ, ਜਿੱਥੇ ਕਿ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਲੰਗਰ ਵਰਤਾਇਆ ਜਾ ਰਿਹਾ ਹੈ ਤਾਂ ਮੁਸਲਮਾਨ ਵੀਰ ਨੇ, ਹਿੰਦੂ ਵੀਰ ਨੇ, ਸਿੱਖ ਵੀਰ ਨੇ, ਤਮਾਮ ਲੋਕ ਇਸ ਵਕਤ ਇਹ ਸੇਵਾ ਜਿਹੜੀ ਹੈਗੀ ਇਸ ਦੇ ਵਿੱਚ ਹਿੱਸਾ ਪਾ ਰਹੇ ਨੇ। ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਮਲੇਰਕੋਟਲਾ ਸਰ।
ਅੱਛਾ,
ਹਾਂ, ਇਹ ਹੜ੍ਹ ਪੀੜਤਾਂ ਲਈ ਸਰ ਚਾਰ ਗੱਡੀਆਂ ਮਲੇਰਕੋਟਲਾ ਸੁੱਕੇ ਰਾਸ਼ਨ ਦੀਆਂ, ਫੀਡ ਔਰ ਆ ਲੰਗਰ ਲੈ ਕੇ ਆਇਆ ਸਰ। ਬਸ।
ਅੱਛਾ, ਕਿਵੇਂ ਦਾ ਲੱਗ ਰਿਹਾ ਹੁਣ ਇੱਥੇ ਮਾਹੌਲ ਕਿਵੇਂ ਦਾ ਬਣਿਆ ਹੋਇਆ ਹੈ? ਕਿਉਂਕਿ
ਮਾਹੌਲ ਤੁਹਾਡੇ ਸਾਹਮਣੇ ਆ ਸਰ, ਕੀ ਕਹਿ ਸਕਦੇ ਆ, ਦੁੱਖ ਦੀ ਘੜੀ ਹੈ, ਇਹ ਕਿਹੜਾ ਕੋਈ ਸ਼ੌਂਕ ਵਾਸਤੇ ਹੈ, ਇਹ ਤਾਂ ਵਕਤ ਪਿਆ ਹੋਇਆ ਪੰਜਾਬ ਦੇ ਉੱਤੇ, ਉਹਦੇ ਲਈ ਸਰ ਇਕੱਠੇ ਹੋਏ ਆ।
ਆਜੋ ਆਜੋ।
ਜੀ ਜੀ ਤਾਂ ਬਿਲਕੁਲ ਬਾਈ ਜੀ, ਕਿਵੇਂ ਲੱਗ ਰਿਹਾ ਅੱਜ ਦੋਨੇ ਤਸਵੀਰ ਇਕੱਠੀ, ਬੜੀ ਸ਼ਾਨਦਾਰ ਤਸਵੀਰ ਹੈ।
ਬਹੁਤ ਵਧੀਆ ਲੱਗ ਰਿਹਾ ਜੀ। ਇਹ ਭਾਜੀ ਹੁਣੀ ਮਲੇਰਕੋਟਲੇ ਤੋਂ ਆਏ ਤੇ ਇੱਥੇ ਲੰਗਰ ਵਰਤਾਣ, ਉਹ ਵੀ ਬਾਸਮਤੀ ਚੌਲ ਬਿਰਿਆਨੀ ਦਾ, ਜਿਹੜਾ ਕਿ ਸਾਰਿਆਂ ਨਾਲੋਂ ਟੌਪ ਦਾ ਚੌਲ ਮੰਨਿਆ ਜਾ ਰਿਹਾ ਵੀ ਆ। ਕੋਈ ਭੇਦ ਭਾਵ ਨਹੀਂ ਗਾ ਇੱਥੇ ਸੇਵਾ ਕਰਨ ਵਾਲਿਆਂ ਦਾ, ਸਾਰੇ ਇੱਕੋ ਹੀ ਨੇ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਸਭ ਇੱਥੇ ਮਿਲ ਜੁਲ ਕੇ ਸੇਵਾ ਕਰ ਰਹੇ ਨੇ। ਸਾਰਿਆਂ ਦਾ, ਇਹਨਾਂ ਵੀਰਾਂ ਦਾ ਜਿਹੜੇ ਮਲੇਰਕੋਟਲੇ ਤੋਂ ਚੱਲ ਕੇ ਆਏ ਨੇ, ਤਹਿ ਦਿਲ ਤੋਂ ਧੰਨਵਾਦ Firozpur ਸ਼ਹਿਰ ਵੱਲੋਂ ਤੇ ਆਸੇ-ਪਾਸੇ ਦੇ ਪਿੰਡ ਜਿਵੇਂ ਹਬੀਬ ਕੇ ਹੋ ਗਿਆ ਜਿੱਥੇ ਸੇਵਾ ਚੱਲ ਰਹੀ ਹੈ, ਅਲੀ ਕੇ ਪਿੰਡ, ਜਿਹੜੇ ਹੋਰ ਪਿੰਡ ਵੀ ਹੈਗੇ ਨੇ ਸੱਜੇ ਖੱਬੇ, ਉਹਨਾਂ ਸਾਰਿਆਂ ਦਾ ਇਸ ਸੰਸਥਾ ਨੂੰ ਤਹਿ ਦਿਲੋਂ ਧੰਨਵਾਦ ਜਿਹੜੇ ਏਡੀ ਦੂਰ ਸਾਡੇ ਨਾਲ ਸਾਥ ਮੋਢੇ ਨਾਲ ਮੋਢਾ ਜੋੜ ਕੇ ਖੜਨ ਆਏ ਨੇ। ਸੋ
ਬਾਈ ਜੀ, ਅਹ ਕਿਵੇਂ ਦਾ ਲੱਗ ਰਿਹਾ ਅੱਜ ਤਮਾਮ ਭਾਈਚਾਰਾ ਸਾਰਾ ਇਕੱਠਾ ਹੋ ਗਿਆ ਹੈ? ਕਹਿੰਦੇ ਕਿ ਜਦੋਂ ਵੀ ਕੋਈ ਕਹਿੰਦੇ ਸੁੱਖ 'ਚ ਸਾਰੇ ਇਕੱਠੇ ਹੁੰਦੇ, ਦੁੱਖ 'ਚ ਇਕੱਠੇ ਹੋਣਾ ਔਖਾ ਹੁੰਦਾ ਹੈ।
ਬਾਈ ਜੀ, ਇਸ ਚਲੋ ਇਹ ਕਹਿ ਸਕਦੇ ਆ ਇਸ ਮੌਕੇ ਤੇ ਸਾਰੇ ਭਾਈਚਾਰਾ ਇਕੱਠਾ ਹੋ ਕੇ ਹੀ ਕੰਮ ਕਰ ਰਿਹਾ। ਸੋ ਜੇ ਆਪਾਂ ਇੱਥੋਂ ਇਹ ਪਤਾ ਲੱਗ ਰਿਹਾ ਕਿ ਆਪਣੇ ਪੰਜਾਬੀਆਂ ਵਿੱਚ ਏਕਾ ਕਿੰਨਾ ਜ਼ਿਆਦਾ ਹੈ। ਏਕਾ ਏਕੇ ਕਰਕੇ ਹੀ ਇਹ ਬੰਨ ਬਚਿਆ, ਏਕੇ ਕਰਕੇ ਇੱਥੋਂ ਦੇ Firozpur ਸ਼ਹਿਰ ਦੇ ਲੋਕ ਬਚਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਦੂਰੋਂ ਵੀਰ ਹਣੀ ਚੱਲ ਕੇ ਆਏ ਆ, ਸਪੈਸ਼ਲ ਆਪਦਾ ਬਾਸਮਤੀ ਚੌਲਾਂ ਦਾ ਇੱਥੇ ਇਹਨਾਂ ਨੇ ਲੰਗਰ ਲਗਾਇਆ, ਬਿਰਿਆਨੀ ਦਾ ਲੰਗਰ ਲਾਇਆ। ਤੇ ਬਹੁਤ ਮੈਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ ਜਿਹੜੇ ਇੱਥੇ ਸੇਵਾ ਕਰ ਰਿਹਾ, ਬੰਨ ਤੇ ਸੇਵਾ ਕਰ ਰਿਹਾ, ਤੇ ਜ- ਇਹੋ ਜਿਹੇ ਵੀਰ ਜਿਹੜੇ ਕਿ ਇੱਥੇ ਲੰਗਰ ਦੀ ਜਿਹੜੇ ਕਿ ਮੌਜੂਦਗੀ ਪੂਰੀ ਰੱਖ ਰਹੇ ਆ, ਇੱਥੇ ਲੰਗਰ ਟੁੱਟਣ ਨਹੀਂ ਦੇ ਰਹੇ ਜੀ। ਬਸ ਮੈਂ ਇਹੀ ਕਹਿਣਾ ਚਾਹਾਂਗਾ।
ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਨਦੀਮ ਅਹਿਮਦ ਜੀ।
अहमद साहब, कैसा लग रहा है आज यहाँ पर?
ਨਹੀਂ, ਵਧੀਆ, ਠੀਕ ਹੈ ਜੀ, ਵਧੀਆ ਲੱਗ ਰਿਹਾ ਸੇਵਾ ਕਰਕੇ।
ਤੇ ਬਹੁਤ ਸਾਰੇ ਲੋਕ ਫਰਕ ਮਹਿਸੂਸ ਕਰਦੇ ਆ, ਲੱਗ ਰਿਹਾ ਅੱਜ ਕਿਤੇ ਲੱਗਦਾ ਕੋਈ ਜ਼ਮੀਨੀ ਲੈਵਲ ਤੇ ਕੋਈ ਹੋਊਗਾ ਇਹੋ ਜਿਹਾ ਕੁਝ?
ਨਹੀਂ, ਸਾਨੂੰ ਵੀ ਫਖਰ ਮਹਿਸੂਸ ਹੁੰਦਾ ਹੈ ਮਾਨਵਤਾ ਦੀ ਸੇਵਾ ਕਰਕੇ। ਮਾਲਕ ਨੇ ਮੌਕਾ ਦਿੱਤਾ, ਅਸੀਂ ਪਹੁੰਚ ਗਏ।
ਠੀਕ ਹੈ, ਤਾਂ ਬਿਲਕੁਲ। ਹਾਂਜੀ ਸਰ, ਠੀਕ ਠਾਕ ਹੋ?
ਹਾਂ ਜੀ ਸਰ ਜੀ, ਠੀਕ ਹੈ, ਬਹੁਤ ਵਧੀਆ ਜੀ।
ਕਿਵੇਂ ਕਿਵੇਂ ਲੱਗਿਆ Firozpur ਆ ਕੇ?
ਬਹੁਤ ਅੱਛਾ ਲੱਗਾ ਜੀ ਆਕਰ। ਜੇ ਵਕਤ ਪਿਆ ਸਾਡੇ ਭਾਈਆਂ ਤੇ ਤਾਂ ਸਾਨੂੰ ਮਜਬੂਰੀ ਚ ਆਉਣਾ ਪਿਆ, ਨਹੀਂ ਵਰਨਾ ਅਸੀਂ ਕਹਿੰਦੇ ਕਾਹਨੂੰ ਇਹੋ ਜਿਹਾ ਵਕਤ ਪਵੇ ਔਰ ਕਿਉਂ ਅਸੀਂ ਆਈਏ। ਜਦ ਹੋਈਏ ਖੁਸ਼ੀ ਦੇ ਮੌਕੇ ਤੇ ਇਕੱਠੇ ਹੀ, ਉਹ ਅਲੱਗ ਬਾਤ ਹੁੰਦੀ ਹੈ। ਜਿਹੜਾ ਇਹ ਆਪਾਂ ਮੌਕੇ ਤੇ ਇਕੱਠੇ ਆ, ਇਹ ਦਿਲ ਰਾਜੀ ਨਹੀਂ ਹੁੰਦਾ, ਇਹਦੇ ਵਿੱਚ ਭਾਵਨਾ ਆਉਂਦੀ ਹੈ ਦਿਲ ਨੂੰ ਦੇਖ ਕੇ ਭੈਣ ਭਾਈ ਦਾ ਦੁੱਖ। ਬਾਕੀ ਸਾਡੇ ਮਲੇਰਕੋਟਲੇ ਸ਼ੇਰ ਮੁਹੰਮਦ ਨਵਾਬ ਖਾਨ ਨੇ ਹਾਂ ਦਾ ਨਾਰਾ ਮਾਰਿਆ ਸੀ ਕਿ ਉੱਥੋਂ ਹੀ ਚੱਲਦਾ ਆ ਰਿਹਾ ਕੰਮ ਵੀ ਨਾ ਅਸੀਂ ਕਦੇ ਟੁੱਟਣਾ, ਨਾ ਇਨਸ਼ਾਅੱਲਾ ਕਦੇ ਟੁੱਟਾਂਗੇ। ਇਹ ਸਾਨੂੰ ਉੱਪਰ ਵਾਲਿਆਂ ਨੇ ਦਿੱਤਾ ਸਾਡੇ ਕੁਰਾਨੇ ਪਾਕ ਦੇ ਵਿੱਚ, ਕਿਸੇ ਦੇ ਹਮ ਹਮਦਰਦੀ ਬਣੇਗੇ ਤਾਂ ਉੱਪਰ ਵਾਲਾ ਆਪਣੇ ਤੇ ਰਹਿਮ ਕਰੇਗਾ। ਹਮ ਜ਼ਮੀਨ ਵਾਲੇ ਪੇ ਰਹਿਮ ਕਰੇਂਗੇ, ਉੱਪਰ ਵਾਲਾ ਹਮਾਰੇ ਪੇ ਰਹਿਮ ਕਰੇਗਾ, ਇਹ ਸਾਡੇ ਦੱਸਿਆ ਜਾਂਦਾ ਹੈ। ਇਸ ਕਰਕੇ ਸਾਨੂੰ ਕੱਲ ਪਰਸੋਂ ਪਤਾ ਲੱਗਿਆ ਤਾਂ ਸਾਨੇ ਮਹੱਲੇਦਾਰ ਭੈਣ ਭਾਈਆਂ ਨੇ, ਆੜੀ ਦੋਸਤਾਂ ਨੇ ਇਕੱਠੇ ਹੋ ਕੇ ਦਰ ਦਰ ਮਹੱਲਿਆਂ ਦੇ ਵਿੱਚ ਜਾ ਕਰ ਅਸੀਂ ਇਕੱਠਾ ਕੀਤਾ। ਇਸ ਲਈ ਫਿਰ ਅਸੀਂ ਸਵੇਰ ਚਾਰ ਵਜੇ ਰੋਟੀ ਪਾਣੀ ਪਵਾ ਕੇ, ਦੇਗਾਂ ਪਵਾ ਕੇ ਫਿਰ ਇੱਧਰ ਨੂੰ ਚਾਲਾ ਪਾਇਆ।
ਲੱਗਦਾ ਅਸਲ ਤਸਵੀਰ ਜਿਹੜੀ ਇਹ ਹੈ ਪੰਜਾਬ ਦੀ।
ਹਾਂ ਜੀ, ਇਦੋਂ ਵਧੀਆ ਕੀ ਤਸਵੀਰ ਹੋਊਗੀ ਜੀ? ਇਹ ਜਿਹੜੇ ਲੀਡਰ ਹੁੰਦੇ ਨੇ ਇਹ ਕਰਦੇ ਨੇ ਤੋੜ ਪੈਦਾ। ਇਹ ਜਿਹੜੇ ਅਸੀਂ ਭੈਣ ਭਾਈ ਹੁੰਨੇ ਆਸ ਮੇ, ਇਹਨਾਂ ਦੇ ਵਿੱਚ ਕੋਈ ਨਹੀਂ ਭਾਵਨਾ ਹੁੰਦੀ। ਇਹ ਲੋਕ ਸਾਨੂੰ ਉਹ ਪਾੜ ਕੇ ਆਪ ਦਾ ਕਰ ਜਾਂਦੇ ਨੇ ਹੱਲ, ਅਸੀਂ ਉਹੋ ਜਿਹੇ ਦੇ ਉਹੋ ਜਿਹੇ ਰਹਿ ਜਾਂਦੇ ਆ।
ਇਹ ਮਰਵਾਉਣ ਵਾਲੇ ਕੰਮ ਉਹਨਾਂ ਦੇ ਹੁੰਦੇ ਨੇ, ਸਾਡੇ 'ਚ ਤਾਂ ਕਦੇ ਕੰਮੇ ਨਾ ਆਵੇ। ਜਿਹੜੀਆਂ ਸਰਹੱਦਾਂ ਦੇ ਇਹਨਾਂ ਨੇ ਪਾਏ ਹੋਏ ਨੇ ਬਕਵੇ, ਉਹ ਇਹ ਲੋਕਾਂ ਨੇ ਪਾਏ ਹੋਏ ਨੇ। ਸਾਡੇ ਤਾਂ ਭੈਣ ਭਾਈ ਸੀਗੇ ਨੇ, ਉੱਧਰ ਵੀ ਜਾਈਏ ਉਹ ਇੱਧਰ ਆਉਣ, ਸਾਈਂ ਅਸੀਂ ਦੁੱਖ ਸਾਂਝਾ ਕਰੀਏ, ਪਰ ਇਹ ਕਰਨ ਨਹੀਂ ਦਿੰਦੇ ਕਿਉਂਕਿ ਉਹਨਾਂ ਨੇ ਵੋਟਾਂ ਚਲਾਉਣੀਆਂ ਹੁੰਦੀਆਂ ਨੇ ਇਹ ਕੰਮਾਂ ਵਾਸਤੇ।
ਕਹਿੰਦੇ ਪਾਣੀ ਨੇ ਤਾਂ ਸਾਰਾ ਸਾਂਝਾ ਕਰਤਾ ਕਹਿੰਦੇ।
ਇਹ ਸਾਂਝੇ ਹੀ ਹੋਊਗਾ ਜੀ। ਇਹਨਾਂ ਨੇ ਤਾਂ ਰੋਕ ਕੀਤੀ ਵੀ ਅਸੀਂ ਵੱਖ ਵੱਖ ਕਰ ਲਈਏ, ਪਰ ਉੱਪਰ ਵਾਲਾ ਇੰਨਾ ਕਰਨਾ ਚਾਹੁੰਦਾ, ਉਹ ਦੇਖ ਲਓ ਹੁਣ ਹੋ ਗਿਆ, ਹੁਣ ਰੋਕਣ।
ਐਸੇ ਗੱਲ ਤੇ ਜੱਫੀ ਹੋ ਜਾਏ ਇੱਕ ਫਿਰ।
ਲੈ ਜੱਫੀ ਕੀ ਜਿਹੜੀ ਪੱਪੀ ਕਰਨ ਨੂੰ ਤਿਆਰ ਆ।
ਆ ਚੱਕ,
ਲਓ ਕਮਾਲ ਹੈ ਜੀ।
ਆ ਚੱਕ। ਹਾਂ ਬਿਲਕੁਲ, ਇਹ ਖੂਬਸੂਰਤੀ ਜਿਹੜੀ ਹੈਗੀ ਹੈ, ਇਹ ਖੂਬਸੂਰਤੀ ਹੈ ਪੰਜਾਬ ਦੀ, ਜਿੱਥੇ ਕਿ ਇਸ ਵਕਤ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਛੋਟੇ ਛੋਟੇ ਬੱਚੇ ਨੇ, ਲੰਗਰ ਵਰਤਾਇਆ ਜਾ ਰਿਹਾ, ਬਿਰਿਆਨੀ ਵਰਤਾਈ ਜਾ ਰਹੀ ਹੈ ਅਤੇ ਬਿਰਿਆਨੀ ਵੀ ਟੌਪ ਦੀ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ ਇਸ ਵਕਤ ਹਬੀਬ ਕੇ ਬੰਨ ਦੀ ਤਸਵੀਰ ਹੈ, ਜਿੱਥੇ ਲੋਕ ਇਕੱਠਾ ਹੋਏ ਨੇ, ਬੰਨ ਨੂੰ ਬੰਨਿਆ ਜਾ ਰਿਹਾ ਤੇ ਮਲੇਰਕੋਟਲੇ ਤੇ ਵਿਸ਼ੇਸ਼ ਤੌਰ ਤੇ ਮੁਸਲਿਮ ਭਾਈਚਾਰੇ ਦੇ ਲੋਕ ਜਿਹੜੇ ਨੇ ਸੇਵਾ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਹਬੀਬ ਕੇ Firozpur ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਇਸ ਵਕਤ Firozpur ਦੇ ਹਬੀਬ ਕੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬੰਨ ਨੂੰ ਮਜ਼ਬੂਤ ਕੀਤਾ ਜਾ ਰਿਹਾ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚ ਰਹੀ ਹੈ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸੇਵਾ ਕਾਰਜਾਂ ਵਾਲੇ ਸੰਗਤਾਂ ਨੇ ਵੱਟ ਕੱਢੇ ਹੋਏ ਨੇ, ਕਿਉਂਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਤਮਾਮ ਲੋਕ ਜਿਹੜੇ ਨੇ ਇਸ ਵਕਤ ਜੁਟੇ ਹੋਏ ਨੇ। ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਬਾਈ ਜੀ ਮਲੇਰਕੋਟਲੇ ਤੋਂ ਪਹੁੰਚੇ ਹੋਏ ਨੇ ਅਤੇ ਇੱਥੇ ਲੰਗਰ ਜਿਹੜਾ ਹੈਗਾ ਉਹ ਲਗਾਇਆ ਗਿਆ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਬਿਰਿਆਨੀ ਜਿਹੜੀ ਹੈਗੀ ਹੈ ਉਹ ਵਰਤਾਈ ਜਾ ਰਹੀ ਹੈ ਅਤੇ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਨਾਲ ਇੱਕ ਭਾਈਚਾਰਾ ਜਿਹੜਾ ਹੈਗਾ ਆਪਸੀ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਤਾਂ ਬੇਹੱਦ ਖੂਬਸੂਰਤ ਇਹ ਤਸਵੀਰ ਹੈ ਪੰਜਾਬ ਦੀ, ਜਿੱਥੇ ਕਿ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਲੰਗਰ ਵਰਤਾਇਆ ਜਾ ਰਿਹਾ ਹੈ ਤਾਂ ਮੁਸਲਮਾਨ ਵੀਰ ਨੇ, ਹਿੰਦੂ ਵੀਰ ਨੇ, ਸਿੱਖ ਵੀਰ ਨੇ, ਤਮਾਮ ਲੋਕ ਇਸ ਵਕਤ ਇਹ ਸੇਵਾ ਜਿਹੜੀ ਹੈਗੀ ਇਸ ਦੇ ਵਿੱਚ ਹਿੱਸਾ ਪਾ ਰਹੇ ਨੇ। ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਮਲੇਰਕੋਟਲਾ ਸਰ।
ਅੱਛਾ
ਹਾਂ, ਇਹ ਹੜ੍ਹ ਪੀੜਤਾਂ ਲਈ ਸਰ ਚਾਰ ਗੱਡੀਆਂ ਮਲੇਰਕੋਟਲਾ ਸੁੱਕੇ ਰਾਸ਼ਨ ਦੀਆਂ, ਫੀਡ ਔਰ ਆ ਲੰਗਰ ਲੈ ਕੇ ਆਇਆ ਸਰ। ਬਸ।
ਅੱਛਾ, ਕਿਵੇਂ ਦਾ ਲੱਗ ਰਿਹਾ ਹੁਣ ਇੱਥੇ ਮਾਹੌਲ ਕਿਵੇਂ ਦਾ ਬਣਿਆ ਹੋਇਆ ਹੈ? ਕਿਉਂਕਿ
ਮਾਹੌਲ ਤੁਹਾਡੇ ਸਾਹਮਣੇ ਆ ਸਰ, ਕੀ ਕਹਿ ਸਕਦੇ ਆ, ਦੁੱਖ ਦੀ ਘੜੀ ਹੈ, ਇਹ ਕਿਹੜਾ ਕੋਈ ਸ਼ੌਂਕ ਵਾਸਤੇ ਹੈ, ਇਹ ਤਾਂ ਵਕਤ ਪਿਆ ਹੋਇਆ ਪੰਜਾਬ ਦੇ ਉੱਤੇ, ਉਹਦੇ ਲਈ ਸਰ ਇਕੱਠੇ ਹੋਏ ਆ।
ਆਜੋ ਆਜੋ
ਦੇ ਦੇ ਪਾਪਾ ਦੋ ਇਹਨਾਂ ਨੂੰ ਦੇ ਦੇਗਾ ਬਿਆਨ, ਇਹ ਤਾਂ ਦਿੱਤਾ ਨਹੀਂ।
ਜੀ ਜੀ ਤਾਂ ਬਿਲਕੁਲ ਬਾਈ ਜੀ, ਕਿਵੇਂ ਲੱਗ ਰਿਹਾ ਅੱਜ ਦੋਨੇ ਤਸਵੀਰ ਇਕੱਠੀ, ਬੜੀ ਸ਼ਾਨਦਾਰ ਤਸਵੀਰ ਹੈ।
ਬਹੁਤ ਵਧੀਆ ਲੱਗ ਰਿਹਾ ਜੀ। ਇਹ ਭਾਜੀ ਹੁਣੀ ਮਲੇਰਕੋਟਲੇ ਦਾ ਆਏ ਤੇ ਇੱਥੇ ਲੰਗਰ ਵਰਤਾਣ, ਉਹ ਵੀ ਬਾਸਮਤੀ ਚੌਲ ਬਿਰਿਆਨੀ ਦਾ, ਜਿਹੜਾ ਕਿ ਸਾਰਿਆਂ ਨਾਲੋਂ ਟੌਪ ਦਾ ਚੌਲ ਮੰਨਿਆ ਜਾ ਰਿਹਾ ਵੀ ਆ। ਕੋਈ ਭੇਦ ਭਾਵ ਨਹੀਂ ਗਾ ਇੱਥੇ ਸੇਵਾ ਕਰਨ ਵਾਲਿਆਂ ਦਾ, ਸਾਰੇ ਇੱਕੋ ਹੀ ਨੇ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ, ਸਭ ਇੱਥੇ ਮਿਲ ਜੁਲ ਕੇ ਸੇਵਾ ਕਰ ਰਹੇ ਨੇ। ਸਾਰਿਆਂ ਦਾ, ਇਹਨਾਂ ਵੀਰਾਂ ਦਾ ਜਿਹੜੇ ਮਲੇਰਕੋਟਲਾ ਤੋਂ ਚੱਲ ਕੇ ਆਏ ਨੇ, ਤਹਿ ਦਿਲ ਤੋਂ ਧੰਨਵਾਦ Firozpur ਸ਼ਹਿਰ ਵੱਲੋਂ ਤੇ ਆਸੇ-ਪਾਸੇ ਦੇ ਪਿੰਡ ਜਿਵੇਂ ਹਬੀਬ ਕੇ ਹੋ ਗਿਆ, ਜਿੱਥੇ ਸੇਵਾ ਚੱਲ ਰਹੀ ਹੈ, ਅਲੀਕੇ ਪਿੰਡ, ਜਿਹੜੇ ਹੋਰ ਪਿੰਡ ਵੀ ਹੈਗੇ ਨੇ ਸੱਜੇ ਖੱਬੇ, ਉਹਨਾਂ ਸਾਰਿਆਂ ਦਾ ਇਸ ਸੰਸਥਾ ਨੂੰ ਤਹਿ ਦਿਲੋਂ ਧੰਨਵਾਦ, ਜਿਹੜੇ ਏਡੀ ਦੂਰ ਸਾਡੇ ਨਾਲ ਸਾਥ ਮੋਢੇ ਨਾਲ ਮੋਢਾ ਜੋੜ ਕੇ ਖੜਨ ਆਏ ਨੇ। ਸੋ
ਬਾਈ ਜੀ, ਅਹ ਕਿਵੇਂ ਦਾ ਲੱਗ ਰਿਹਾ ਅੱਜ ਤਮਾਮ ਭਾਈਚਾਰਾ ਸਾਰਾ ਇਕੱਠਾ ਹੋ ਗਿਆ ਹੈ? ਕਹਿੰਦੇ ਕਿ ਜਦੋਂ ਵੀ ਕੋਈ ਕਹਿੰਦੇ ਸੁੱਖ 'ਚ ਸਾਰੇ ਇਕੱਠੇ ਹੁੰਦੇ, ਦੁੱਖ 'ਚ ਇਕੱਠੇ ਹੋਣਾ ਔਖਾ ਹੁੰਦਾ ਹੈ।
ਬਾਈ ਜੀ, ਇਸ ਚਲੋ ਇਹ ਕਹਿ ਸਕਦੇ ਆ ਇਸ ਮੌਕੇ ਤੇ ਸਾਰੇ ਭਾਈਚਾਰਾ ਇਕੱਠਾ ਹੋ ਕੇ ਹੀ ਕੰਮ ਕਰ ਰਿਹਾ। ਸੋ ਜੇ ਆਪਾਂ ਇੱਥੋਂ ਇਹ ਪਤਾ ਲੱਗ ਰਿਹਾ ਕਿ ਆਪਣੇ ਪੰਜਾਬੀਆਂ ਵਿੱਚ ਏਕਾ ਕਿੰਨਾ ਜ਼ਿਆਦਾ ਹੈ। ਏਕਾ ਏਕੇ ਕਰਕੇ ਹੀ ਇਹ ਬੰਨ ਬਚਿਆ, ਏਕੇ ਕਰਕੇ ਇੱਥੋਂ ਦੇ Firozpur ਸ਼ਹਿਰ ਦੇ ਲੋਕ ਬਚਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਦੂਰੋਂ ਵੀਰ ਹਣੀ ਚੱਲ ਕੇ ਆਏ ਆ, ਸਪੈਸ਼ਲ ਆਪਦਾ ਬਾਸਮਤੀ ਚੌਲਾਂ ਦਾ ਇੱਥੇ ਇਹਨਾਂ ਨੇ ਲੰਗਰ ਲਗਾਇਆ, ਬਿਰਿਆਨੀ ਦਾ ਲੰਗਰ ਲਾਇਆ। ਤੇ ਬਹੁਤ ਮੈਂ ਧੰਨਵਾਦ ਕਰਦਾ ਸਾਰੇ ਵੀਰਾਂ ਦਾ ਜਿਹੜੇ ਇੱਥੇ ਸੇਵਾ ਕਰ ਰਿਹਾ, ਬੰਨ ਤੇ ਸੇਵਾ ਕਰ ਰਿਹਾ। ਤੇ ਇਹੋ ਜਿਹੇ ਵੀਰ ਜਿਹੜੇ ਕਿ ਇੱਥੇ ਲੰਗਰ ਦੀ ਜਿਹੜੇ ਕਿ ਮੌਜੂਦਗੀ ਪੂਰੀ ਰੱਖ ਰਹੇ ਆ, ਇੱਥੇ ਲੰਗਰ ਟੁੱਟਣ ਨਹੀਂ ਦੇ ਰਹੇ ਜੀ। ਬਸ ਮੈਂ ਇਹੀ ਕਹਿਣਾ ਚਾਹਾਂਗਾ।
ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਨਦੀਮ ਅਹਿਮਦ ਜੀ।
अहमद साहब, कैसा लग रहा है आज यहाँ पर?
ਨਹੀਂ, ਵਧੀਆ, ਠੀਕ ਹੈ ਜੀ, ਵਧੀਆ ਲੱਗ ਰਿਹਾ ਸੇਵਾ ਕਰਕੇ।
ਤੇ ਬਹੁਤ ਸਾਰੇ ਲੋਕ ਫਰਕ ਮਹਿਸੂਸ ਕਰਦੇ ਆ, ਲੱਗ ਰਿਹਾ ਅੱਜ ਕਿਤੇ ਲੱਗਦਾ ਕੋਈ ਜ਼ਮੀਨੀ ਲੈਵਲ ਤੇ ਕੋਈ ਹੋਊਗਾ ਇਹੋ ਜਿਹਾ ਕੁਝ?
ਨਹੀਂ, ਸਾਨੂੰ ਵੀ ਫਖਰ ਮਹਿਸੂਸ ਹੁੰਦਾ ਹੈ ਮਾਨਵਤਾ ਦੀ ਸੇਵਾ ਕਰਕੇ। ਮਾਲਕ ਨੇ ਮੌਕਾ ਦਿੱਤਾ, ਅਸੀਂ ਪਹੁੰਚ ਗਏ।
ਠੀਕ ਹੈ, ਤਾਂ ਬਿਲਕੁਲ। ਹਾਂਜੀ ਸਰ, ਠੀਕ ਠਾਕ ਹੋ?
ਹਾਂ ਜੀ ਸਰ ਜੀ, ਠੀਕ ਹੈ, ਬਹੁਤ ਵਧੀਆ ਜੀ।
ਕਿਵੇਂ ਕਿਵੇਂ ਲੱਗਿਆ Firozpur ਆ ਕੇ?
ਬਹੁਤ ਅੱਛਾ ਲੱਗਾ ਜੀ ਆਕਰ। ਜੇ ਵਕਤ ਪਿਆ ਸਾਡੇ ਭਾਈਆਂ ਤੇ ਤਾਂ ਸਾਨੂੰ ਮਜਬੂਰੀ ਚ ਆਉਣਾ ਪਿਆ, ਨਹੀਂ ਵਰਨਾ ਅਸੀਂ ਕਹਿੰਦੇ ਕਾਹਨੂੰ ਇਹੋ ਜਿਹਾ ਵਕਤ ਪਵੇ ਔਰ ਕਿਉਂ ਅਸੀਂ ਆਈਏ। ਜਦ ਹੋਈਏ ਖੁਸ਼ੀ ਦੇ ਮੌਕੇ ਤੇ ਇਕੱਠੇ ਹੀ, ਉਹ ਅਲੱਗ ਬਾਤ ਹੁੰਦੀ ਹੈ। ਜਿਹੜਾ ਇਹ ਆਪਾਂ ਮੌਕੇ ਤੇ ਇਕੱਠੇ ਆ, ਇਹ ਦਿਲ ਰਾਜੀ ਨਹੀਂ ਹੁੰਦਾ, ਇਹਦੇ ਵਿੱਚ ਭਾਵਨਾ ਆਉਂਦੀ ਹੈ ਦਿਲ ਨੂੰ ਦੇਖ ਕੇ ਭੈਣ ਭਾਈ ਦਾ ਦੁੱਖ। ਬਾਕੀ ਸਾਡੇ ਮਲੇਰਕੋਟਲੇ ਸ਼ੇਰ ਮੁਹੰਮਦ ਨਵਾਬ ਖਾਨ ਨੇ ਹਾਂ ਦਾ ਨਾਂ ਨਾ ਮਾਰਿਆ ਸੀ ਕਿ ਉੱਥੋਂ ਹੀ ਚੱਲਦਾ ਆ ਰਿਹਾ ਕੰਮ ਵੀ ਨਾ ਅਸੀਂ ਕਦੇ ਟੁੱਟਣਾ, ਨਾ ਇਨਸ਼ਾਅੱਲਾ ਕਦੇ ਟੁੱਟਾਂਗੇ। ਇਹ ਸਾਨੂੰ ਉੱਪਰ ਵਾਲਿਆਂ ਨੇ ਦਿੱਤਾ ਸਾਡੇ ਕੁਰਾਨੇ ਪਾਕ ਦੇ ਵਿੱਚ, ਕਿਸੇ ਦੇ ਹਮ ਹਮਦਰਦੀ ਬਣੇਗੇ ਤਾਂ ਉੱਪਰ ਵਾਲਾ ਆਪਣੇ ਤੇ ਰਹਿਮ ਕਰੇਗਾ। ਹਮ ਜ਼ਮੀਨ ਵਾਲੇ ਪੇ ਰਹਿਮ ਕਰੇਂਗੇ, ਉੱਪਰ ਵਾਲਾ ਹਮਾਰੇ ਪੇ ਰਹਿਮ ਕਰੇਗਾ, ਇਹ ਸਾਡੇ ਦੱਸਿਆ ਜਾਂਦਾ ਹੈ। ਇਸ ਕਰਕੇ ਸਾਨੂੰ ਕੱਲ ਪਰਸੋਂ ਪਤਾ ਲੱਗਿਆ ਤਾਂ ਸਾਨੇ ਮਹੱਲੇਦਾਰ ਭੈਣ ਭਾਈਆਂ ਨੇ, ਆੜੀ ਦੋਸਤਾਂ ਨੇ ਇਕੱਠੇ ਹੋ ਕੇ ਦਰ ਦਰ ਮਹੱਲਿਆਂ ਦੇ ਵਿੱਚ ਜਾ ਕਰ ਅਸੀਂ ਇਕੱਠਾ ਕੀਤਾ। ਇਸ ਲਈ ਫਿਰ ਅਸੀਂ ਸਵੇਰ ਚਾਰ ਵਜੇ ਰੋਟੀ ਪਾਣੀ ਪਵਾ ਕੇ, ਦੇਗਾਂ ਪਵਾ ਕੇ ਫਿਰ ਇੱਧਰ ਨੂੰ ਚਾਲਾ ਪਾਇਆ।
ਲੱਗਦਾ ਅਸਲ ਤਸਵੀਰ ਜਿਹੜੀ ਇਹ ਹੈ ਪੰਜਾਬ ਦੀ।
ਹਾਂ ਜੀ, ਇਦੋਂ ਵਧੀਆ ਕੀ ਤਸਵੀਰ ਹੋਊਗੀ ਜੀ? ਇਹ ਜਿਹੜੇ ਲੀਡਰ ਹੁੰਦੇ ਨੇ ਇਹ ਕਰਦੇ ਨੇ ਤੋੜ ਪੈਦਾ। ਇਹ ਜਿਹੜੇ ਅਸੀਂ ਭੈਣ ਭਾਈ ਹੁੰਨੇ ਆਸ ਮੇ, ਇਹਨਾਂ ਦੇ ਵਿੱਚ ਕੋਈ ਨਹੀਂ ਭਾਵਨਾ ਹੁੰਦੀ। ਇਹ ਲੋਕ ਸਾਨੂੰ ਉਹ ਪਾੜ ਕੇ ਆਪ ਦਾ ਕਰ ਜਾਂਦੇ ਨੇ ਹੱਲ, ਅਸੀਂ ਉਹੋ ਜਿਹੇ ਦੇ ਉਹੋ ਜਿਹੇ ਰਹਿ ਜਾਂਦੇ ਆ। ਇਹ ਮਰਵਾਉਣ ਵਾਲੇ ਕੰਮ ਉਹਨਾਂ ਦੇ ਹੁੰਦੇ ਨੇ, ਸਾਡੇ 'ਚ ਤਾਂ ਕਦੇ ਕੰਮੇ ਨਾ ਆਵੇ। ਜਿਹੜੀਆਂ ਸਰਹੱਦਾਂ ਦੇ ਇਹਨਾਂ ਨੇ ਪਾਏ ਹੋਣੇ ਬਕਵੇ, ਉਹ ਇਹ ਲੋਕਾਂ ਨੇ ਪਾਏ ਹੋਏ ਨੇ। ਸਾਡੇ ਤਾਂ ਭੈਣ ਭਾਈ ਸੀ ਕਹਿੰਦੇ ਉੱਧਰ ਵੀ ਜਾਈਏ, ਉਹ ਇੱਧਰ ਆਉਣ, ਸਾਈ ਅਸੀਂ ਦੁੱਖ ਸਾਂਝਾ ਕਰੀਏ, ਪਰ ਇਹ ਕਰੇ ਨਹੀਂ ਦਿੰਦੇ ਕਿਉਂਕਿ ਉਹਨਾਂ ਨੇ ਵੋਟਾਂ ਚਲਾਉਣੀਆਂ ਹੁੰਦੀਆਂ ਨੇ ਇਹ ਕੰਮਾਂ
ਕਹਿੰਦੇ ਪਾਣੀ ਨੇ ਤਾਂ ਸਾਰਾ ਸਾਂਝਾ ਕਰਤਾ ਕਹਿੰਦੇ।
ਇਹ ਸਾਂਝੇ ਹੀ ਹੋਊਗਾ ਜੀ। ਇਹਨਾਂ ਨੇ ਤਾਂ ਰੋਕ ਕੀਤੀ ਵੀ ਅਸੀਂ ਵੱਖ ਵੱਖ ਕਰ ਲਈਏ, ਪਰ ਉੱਪਰ ਵਾਲਾ ਇੰਨਾ ਕਰਨਾ ਚਾਹੁੰਦਾ, ਉਹ ਦੇਖ ਲਓ ਹੁਣ ਹੋ ਗਿਆ, ਹੁਣ ਰੋਕਣ।
ਐਸੇ ਗੱਲ ਤੇ ਜੱਫੀ ਹੋ ਜਾਏ ਇੱਕ ਫਿਰ।
ਲੈ ਜੱਫੀ ਕੀ ਜਿਹੜੀ ਪੱਪੀ ਕਰਨ ਨੂੰ ਤਿਆਰ ਆ। ਲਓ।
ਕਮਾਲ ਹੈ ਜੀ।
ਹਾਂ ਬਿਲਕੁਲ, ਇਹ ਖੂਬਸੂਰਤੀ ਜਿਹੜੀ ਹੈਗੀ ਹੈ, ਇਹ ਖੂਬਸੂਰਤੀ ਹੈ ਪੰਜਾਬ ਦੀ, ਜਿੱਥੇ ਕਿ ਇਸ ਵਕਤ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਛੋਟੇ ਛੋਟੇ ਬੱਚੇ ਨੇ, ਲੰਗਰ ਵਰਤਾਇਆ ਜਾ ਰਿਹਾ, ਬਿਰਿਆਨੀ ਵਰਤਾਈ ਜਾ ਰਹੀ ਹੈ ਅਤੇ ਬਿਰਿਆਨੀ ਵੀ ਟੌਪ ਦੀ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ ਇਸ ਵਕਤ ਹਬੀਬ ਕੇ ਬੰਨ ਦੀ ਤਸਵੀਰ ਹੈ, ਜਿੱਥੇ ਲੋਕ ਇਕੱਠਾ ਹੋਏ ਨੇ, ਬੰਨ ਨੂੰ ਬੰਨਿਆ ਜਾ ਰਿਹਾ ਤੇ ਮਲੇਰਕੋਟਲੇ ਤੇ ਵਿਸ਼ੇਸ਼ ਤੌਰ ਤੇ ਮੁਸਲਿਮ ਭਾਈਚਾਰੇ ਦੇ ਲੋਕ ਜਿਹੜੇ ਨੇ ਸੇਵਾ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਹਬੀਬ ਕੇ Firozpur ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।